ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਜੋਰਜੱਟ ਦੇ ਸੂਟ ਲੈ ਕੇ ਆਏ ਹਾਂ। ਇਹ ਜਿਹੜੇ ਸੂਟ ਨੇ ਜੀ, ਇਹ ਮਸ਼ੀਨ ਵਰਕ ਦੇ ਸੂਟ ਹੋਣਗੇ। ਡਿਜ਼ਾਈਨਿੰਗ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਫਸਟ ਕਲਰ ਜਿਹੜਾ ਜੀ ਰਸਟ ਕਲਰ ਹੈ, ਲਾਈਟ ਰਸਟ ਜਿਹਾ ਕਲਰ ਹੈ ਇਸਦਾ। ਤੇ ਇਹ ਜਿਹੜੀ ਉਹ ਜੋਰਜੱਟ ਹੋਏਗੀ ਜੀ, ਇਹ ਅਰਜੁਨ ਦੀ ਆ ਸਟੈਂਪ ਤੁਸੀਂ ਦੇਖ ਸਕਦੇ ਹੋ। ਜਿਹੜੇ ਵਰਤਦੇ ਨੇ ਜੀ ਬ੍ਰਾਂਡ ਦੇ ਕੱਪੜੇ, ਉਹਨਾਂ ਨੂੰ ਪਤਾ ਹੀ ਹੈ ਕਿ ਕਿੰਨਾ ਕੁ ਵਧੀਆ ਬ੍ਰਾਂਡ ਹੈ। ਹੁਣ ਤੁਸੀਂ ਇਸ ਦੀ ਸ਼ਰਟ ਜਿਹੜੀ ਹੈ, ਉਸਦਾ ਡਿਜ਼ਾਈਨ ਦੇਖ ਸਕਦੇ ਹੋ। ਆਹ ਦੇਖੋ, ਆਹ ਇਸਦਾ ਕੰਮ ਹੋ ਰੱਖਿਆ, ਐਦਾਂ ਨੈਕ ਦੇ ਉੱਤੇ ਬਣਿਆ ਹੋਇਆ ਤੇ ਐਦਾਂ ਪੂਰੀ ਜਿਹੜੀ ਕੁੜਤੀ ਹੈ, ਉਸਦੇ ਐਦਾਂ ਛੋਟੇ ਛੋਟੇ ਬੂਟੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਤੇ ਇਸੇ ਤਰ੍ਹਾਂ ਹੀ ਇਸਦੇ ਸਾਈਡ ਦੇ ਉੱਪਰ ਵੀ ਜਿਹੜਾ ਬਾਜੂ ਦਾ ਜਾਂ ਤੁਸੀਂ ਸਲਵਾਰ ਦਾ, ਜਿਸ ਤਰ੍ਹਾਂ ਤੁਸੀਂ ਡਿਜ਼ਾਈਨ ਲਿਆਉਣਾ ਚਾਹੁੰਦੇ ਹੋ, ਲਿਆ ਸਕਦੇ ਹੋ। ਐਦਾਂ ਬੂਟੀਆਂ ਬਣੀਆਂ ਹੋਈਆਂ ਨੇ ਤੇ ਇਸ ਦੇ ਵਿੱਚ ਇੰਨਾ ਡਿਫਰੈਂਸ ਦਿੱਤਾ ਹੋਇਆ ਕਿ ਤੁਸੀਂ ਸਲਵਾਰ ਤੇ ਵੀ ਲਿਆ ਸਕਦੇ ਹੋ ਤੇ ਬਾਜੂ ਤੇ ਵੀ। ਇੱਕ ਇੱਕ ਜਗ੍ਹਾ ਤੇ ਆਹ ਬਣੀਆਂ ਹੋਈਆਂ ਨੇ ਤੇ ਐਦਾਂ ਹੀ ਇਸਦੇ ਨੀਚੇ। ਤੇ ਇਹ ਵਾਲਾ ਵਰਕ ਜਿਹੜਾ, ਇਹ ਵੀ ਤੁਸੀਂ ਆਪਣੇ ਅਕੋਰਡਿੰਗ ਬਾਜੂ ਜਾਂ ਪੌਂਚੇ ਤੇ ਜਿਸ ਤਰ੍ਹਾਂ ਵੀ ਤੁਸੀਂ ਲਿਆਉਣਾ ਚਾਹੁੰਦੇ ਹੋ, ਲਿਆ ਸਕਦੇ ਹੋ। ਕੰਮ ਬਹੁਤ ਹੀ ਸੋਹਣਾ ਹੋ ਰੱਖਿਆ ਜੀ। ਬਾਕੀ ਅਰਜੁਨ ਦੀ ਜਿਹੜੀ ਜੋਰਜੱਟ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਦੀ ਫਿਨਿਸ਼ਿੰਗ ਤੁਸੀਂ ਇੱਕ ਵਾਰੀ ਨੇੜੇ ਤੋਂ ਚੈੱਕ ਕਰ ਲਓ। ਬਹੁਤ ਹੀ ਪਿਆਰਾ ਜਿਹੜਾ ਕੰਮ ਹੋ ਰੱਖਿਆ ਜੀ। ਹੁਣ ਤੁਹਾਨੂੰ ਮੈਂ ਇਸ ਦਾ ਦੁਪੱਟਾ ਚੈੱਕ ਕਰਵਾ ਦਿੰਦੀ ਹਾਂ ਇੱਕ ਵਾਰੀ। 5 ਮੀਟਰ ਦਾ ਇਹ ਜਿਹੜਾ ਸੂਟ ਹੈ ਜੀ, 5 ਮੀਟਰ ਦਾ ਸੂਟ ਹੋਵੇਗਾ ਪੂਰਾ। ਹੁਣ ਮੈਂ ਤੁਹਾਨੂੰ ਦੁਪੱਟਾ ਖੋਲ੍ਹ ਕੇ ਦਿਖਾ ਦਿੰਦੀ ਹਾਂ। ਤੇ ਇੱਦਾਂ ਸਕੈਲਪਿੰਗ ਹੋ ਰੱਖੀ ਹੈ ਜੀ ਫੋਰ ਸਾਈਡ ਤੇ, ਆ ਤੁਸੀਂ ਦੇਖ ਸਕਦੇ ਹੋ। ਤੇ ਪੂਰੀ ਦੁਪੱਟੇ ਦੇ ਵਿੱਚ ਇੱਦਾਂ ਬੂਟੀਆਂ ਨੇ ਜੀ। ਆਹ ਦੇਖੋ ਜੀ, ਪੂਰੇ ਜਿਹੜਾ ਦੁਪੱਟਾ ਹੈ ਤੇ ਦੁਪੱਟਾ ਬਹੁਤ ਹੀ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਜੀ। ਆਹ ਦੇਖੋ ਜੀ, ਐਂ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ ਤੇ ਸੂਟ ਵੀ ਜਿਹੜਾ ਕਿ ਬਹੁਤ ਹੀ ਵਧੀਆ। ਹੁਣ ਤੁਹਾਨੂੰ ਮੈਂ ਅਗਲਾ ਕਲਰ ਦਿਖਾ ਦਿੰਦੀ ਹਾਂ ਇਸ ਦੇ ਵਿੱਚ। ਅੱਗੇ ਜੀ ਇਹ ਮੈਰੂਨ ਕਲਰ ਦਾ ਸੂਟ ਹੈ, ਇਹ ਵੀ ਜੋਰਜੱਟ ਤੇ ਰਹੇਗਾ। ਸਾਰੇ ਜਿਹੜੇ ਕੱਪੜੇ ਨੇ ਜੀ ਵਧੀਆ ਨੇ, ਬ੍ਰਾਂਡ ਦੇ ਨੇ। ਜੇ ਤੁਹਾਨੂੰ ਡਿਜ਼ਾਈਨ ਪਸੰਦ ਆਉਂਦੇ ਨੇ ਤਾਂ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉਸ ਤੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਇਹ ਜਿਹੜੇ ਸੂਟ ਨੇ ਜੀ 5 ਮੀਟਰ ਰਹਿਣਗੇ, ਆਲ ਓਵਰ ਸੂਟ ਨੇ, ਇਹਨਾਂ ਤੇ ਇੱਦਾਂ ਕੰਮ ਹੋ ਰੱਖਿਆ। ਇਹ ਅਸੀਂ ਆਪਣੇ ਕਾਰੀਗਰ ਤੋਂ ਜਿਹੜਾ ਕੰਮ ਹੈ ਜੀ ਉਹ ਸਾਰਾ ਕਰਵਾ ਰੱਖਿਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ, ਬਹੁਤ ਹੀ ਸੋਹਣਾ ਕੰਮ ਹੋ ਰੱਖਿਆ, ਇਹਦਾ ਘੇਰੇ ਦਾ ਕੰਮ ਹੋ ਰੱਖਿਆ ਜੀ। ਇਹ 23 ਇੰਚ ਤੱਕ ਤੁਸੀਂ 22-23 ਇੰਚ ਤੱਕ ਆਰਾਮ ਨਾਲ ਤਿਆਰ ਕਰਵਾ ਸਕਦੇ ਹੋ। ਤੇ ਇਸ ਦੀ ਬਾਜੂ ਦਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ। ਆਹ ਇਸ ਦੀ ਬਾਜੂ ਦਾ ਕੰਮ ਹੈ ਜੀ।
ਇੱਦਾਂ ਹੀ ਦੋਨੋਂ ਬਾਜੂ ਦਾ ਕੰਮ ਦਿੱਤਾ ਹੋਇਆ ਹੈ। ਇਸ ਦੇ ਨਾਲ ਦੁਪੱਟਾ ਨਹੀਂ ਜੀ, ਵਿਦਆਊਟ ਦੁਪੱਟਾ ਹੈ। ਜੇ ਤੁਹਾਨੂੰ ਸੂਟ ਪਸੰਦ ਨੇ ਤਾਂ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਕਹੋਗੇ ਤਾਂ ਅਸੀਂ ਦੁਪੱਟਾ ਇਸ ਦੇ ਨਾਲ ਰੈਡੀ ਕਰਵਾ ਕੇ, ਫਿਨਿਸ਼ਿੰਗ ਕਰਕੇ ਤੁਹਾਨੂੰ ਦੇ ਦਾਂਗੇ। ਠੀਕ ਹੈ ਜੀ, ਫਿਰ ਅਗਲੀ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।